ਕਰਨ ਕਰਾਵਨ ਕਰਨੇਹਾਰ, ਇਸ ਕੇ ਹਾਥ ਕਹਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਅਪਨੇ ਰੰਗ, ਸਭ ਤੇ ਦੂਰ ਸਭਹੂ ਕੈ ਸੰਗ। ਬੂਝੈ ਦੇਖੈ ਕਰੈ ਬਿਬੇਕ, ਆਪੇ ਏਕ ਆਪੇ ਅਨੇਕ। ਮਰੈ ਨ ਬਿਨਸੈ ਆਵੇ ਨ ਜਾਏ, ਨਾਨਕ ਸਦ ਹੀ ਰਹਿਆ ਸਮਾਏ। ਕਰਨ ਕਰਾਵਨ ਕਰਨੈਹਾਰ, ਇਸ ਕੇ ਹਾਥ ਕਹਾ ਵਿਚਾਰ। ਜੈਸੀ ਦ੍ਰਿਸ਼ਟ ਕਰੈ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭਹੂ ਕੈ ਸੰਗ। ਬੂਝੈ ਦੇਖੈ ਕਰੈ ਬਿਬੇਕ, ਆਪੇ ਏਕ ਆਪੈ ਅਨੇਕ। ਮਰੇ ਨ ਬਿਨਸੈ ਆਵੇ ਨ ਜਾਏ, ਨਾਨਕ ਸਦ ਹੀ ਰਹਿਆ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਕਰਨ ਕਰਾਵਨ ਕਰਨੇਹਾਰ, ਇਸਕੇ ਹਾਥ ਕਹਾਂ ਵਿਚਾਰ। ਕਰਤਾ ਪੁਰਖ ਹੈ ਨਾ ਜਿਹੜਾ, ਉਹਦੇ ਹੱਥ ਵਿੱਚ ਸਾਰਿਆਂ ਦੀ ਡੋਰ ਹੈ। ਕਾਰਨਾਂ ਦਾ ਵੀ ਉਹ ਕਾਰਨ ਹੈ। ਸਾਰਾ ਕੁਝ ਇਸ ਸੰਸਾਰ ਵਿੱਚ ਜੋ ਵੀ ਹੋ ਰਿਹਾ ਹੈ, ਉਹ ਹੀ ਕਰਵਾ ਰਿਹਾ ਹੈ। ਬੰਦੇ ਦੇ ਹੱਥ ਵਿੱਚ ਕੀ ਹੈ? ਆਪਾਂ ਚਾਹੇ ਵਿਚਾਰ ਕੇ ਵੀ ਦੇਖੀਏ ਨਾ, ਆਪਣੇ ਹੱਥ ਵਿੱਚ ਹੈ ਕੁਝ ਵੀ ਨਹੀਂ। ਆਪਾਂ ਨੂੰ ਆਪਣੀ ਡੋਰ ਸਾਰੀ ਪਰਮਾਤਮਾ ਦੇ ਹੱਥ ਹੀ ਹੈ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਉਹ ਜਿਹੋ ਜਿਹੀ ਨਜ਼ਰ ਕਰ ਦੇਵੇ ਨਾ, ਜਿਹੋ ਜਿਹੀ ਦ੍ਰਿਸ਼ਟੀ ਕਰ ਦੇਵੇ, ਆਪਣੀ ਸੋਚ ਉਹੋ ਜਿਹੀ ਹੋ ਜਾਂਦੀ ਹੈ, ਉਹੋ ਜਿਹੇ ਆਪਾਂ ਕੰਮ ਕਰਨ ਲੱਗ ਜਾਂਦੇ। ਜੋ ਕਿਛ ਕੀਨੋ ਸੋ ਆਪਣੇ ਰੰਗ, ਜੋ ਕੁਛ ਕਰਦਾ ਹੈ ਕਰਾਉਂਦਾ ਆਪਣੀ ਮੌਜ ਵਿੱਚ ਕਰਾਉਂਦਾ। ਉਹਨੇ ਕਿਹੜਾ ਕਿਸੇ ਤੋਂ ਰਾਇ ਲੈਣੀ ਹੈ? ਏਕ ਓੰਕਾਰ ਪ੍ਰਭੂ ਕਰਤਾ ਪੁਰਖ ਹੈ। ਸਭ ਤੇ ਦੂਰ ਸਭੂ ਕੇ ਸੰਗ, ਰਚਨਾ ਵਿੱਚ ਆਪ ਹੀ ਰਚਿਆ ਹੋਇਆ। ਕੁਛ ਅਹੰਕਾਰ ਕਰਕੇ, ਅਗਿਆਨਤਾ ਕਰਕੇ ਆਪਾਂ ਨੂੰ ਲੱਗਦਾ ਕਿ ਆਪਣੇ ਤੋਂ ਦੂਰ ਹੈ, ਪਰ ਰਚਨਾ ਦੇ ਵਿੱਚ ਪ੍ਰਭੂ ਸਾਰੀ ਰਚਨਾ ਵਿੱਚ ਆਪ ਰਚਿਆ ਹੋਇਆ ਹੈ। ਬੂਝੇ ਦੇਖੇ ਕਰੇ ਵਿਵੇਕ, ਆਪੇ ਏਕ ਆਪੇ ਅਨੇਕ। ਉਹ ਆਪ ਹੀ ਬੁੱਝਦਾ ਹੈ ਆਪਣੀ ਰਚਨਾ, ਆਪ ਹੀ ਦੇਖਦਾ ਹੈ ਤੇ ਆਪ ਹੀ, ਜਿਸ ਨੂੰ ਕਹਿੰਦੇ ਨਾ, ਵਿਚਾਰ ਕਰਦਾ ਹੈ।
ਤੇ ਇੱਕ ਰੂਪ ਦੇ ਵਿੱਚ ਵੀ ਆਪ ਹੀ ਹੈ, ਜਦੋਂ ਆਪਣਾ ਖਿਲਾਰਾ ਅਨੇਕ ਰੂਪ ਦੇ ਵਿੱਚ ਕਰਦਾ ਹੈ, ਉਹ ਵੀ ਪਰਮੇਸ਼ਰ ਦਾ ਹੀ ਸਾਰਾ ਦਾ ਸਾਰਾ ਖਿਲਾਰਾ, ਸਾਰਾ ਦਾ ਸਾਰਾ ਵਿਸਥਾਰ ਹੈ ਨਾ, ਉਹ ਵੀ ਪਰਮੇਸ਼ਰ ਦਾ ਹੀ ਰੂਪ ਹੈ। ਮਰੇ ਨਾ ਬਿਨਸੇ ਆਵੇ ਨਾ ਜਾਏ। ਹੁਣ ਨਦੀ ਦੇ ਵਿੱਚ ਬੁਲਬੁਲੇ ਆਉਂਦੇ, ਬੁਲਬੁਲੇ ਜਾਂਦੇ, ਨਦੀ ਉਸ ਤਰ੍ਹਾਂ ਵਹਾਅ ਰਹਿੰਦਾ ਨਾ। ਪਰਮੇਸ਼ਰ ਨਾ ਕਦੇ ਮਰਿਆ, ਉਹ ਜੀਵਨ ਮਰਨ ਤੋਂ ਬਾਹਰ ਹੈ, ਉਹਦਾ ਕਦੇ ਵਿਨਾਸ਼ ਨਹੀਂ ਹੁੰਦਾ। ਆਉਣਾ ਜਾਣਾ ਪ੍ਰਭੂ ਲਈ ਨਹੀਂ ਹੈ। ਏਕਮਕਾਰ ਪ੍ਰਭੂ ਸਦੀਵੀ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਸਦੀ ਹੀ ਰਹਿਆ ਸਮਾਏ। ਉਹ ਹਮੇਸ਼ਾ ਹਮੇਸ਼ਾ ਇਸ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ, ਇਸ ਰਚਨਾ ਵਿੱਚ ਸਮਾਇਆ ਹੋਇਆ ਹੈ। ਇਹ ਉਸ ਦੀ ਲੀਲਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ ਅੱਗੇ ਵੀ ਇਸ ਤਰ੍ਹਾਂ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।